Ghaziabad ਦੀ ਸੜਕ ਦੀਆਂ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਸਰੇਆਮ ਚਿੱਟੇ ਦਿਨੀ ਹੰਗਾਮਾ ਹੋਇਆ ਤੇ ਹੰਗਾਮਾ ਹੋਇਆ ਇੱਕ ਪਤੀ ਪਤਨੀ ਦੇ ਵਿਚਕਾਰ, ਕਿਉਂਕਿ ਪਤੀ ਦੇ ਵੱਲੋਂ ਪਤਨੀ ਨੂੰ ਰੰਗੇ ਹੱਥੀ ਕਿਸੇ ਹੋਰ ਸ਼ਖਸ ਦੇ ਨਾਲ ਬੈੱਡ ਸ਼ੇਅਰ ਕਰਦੇ ਫੜਿਆ ਗਿਆ। ਤਾਂ ਜਿਹੜੇ ਬੰਦ ਕਮਰੇ ਦੇ ਜਿਹੜੇ ਰਿਸ਼ਤੇ ਹੁੰਦੇ ਨੇ, ਜਦੋਂ ਇਸ ਤਰੀਕੇ ਨਾਲ ਸੜਕ ਤੇ ਆ ਜਾਂਦੇ ਨੇ ਤਾਂ ਫਿਰ ਇੱਜ਼ਤ ਹੈ ਜਿਹੜੀ ਉਹ ਤਾਰ-ਤਾਰ ਹੋ ਜਾਂਦੀ ਹੈ ਤੇ ਇੱਥੇ ਵੀ ਇਹਨਾਂ ਦੀ ਜਿਹੜੀ ਇੱਜ਼ਤ ਹੈ ਉਹ ਤਾਰ-ਤਾਰ ਹੁੰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਜਿੱਥੇ ਪਤਨੀ ਆਪਣੇ ਪਤੀ ਨੂੰ ਕਹਿ ਰਹੀ ਹੈ, ਹਾੜੇ ਕੱਢ ਰਹੀ ਹੈ ਕਿ ਉਸਦੇ ਵੱਲੋਂ ਅਜਿਹਾ ਨਾ ਕੀਤਾ ਜਾਵੇ, ਤਾਂ ਪਤੀ ਦੇ ਵੱਲੋਂ ਹੰਗਾਮਾ ਕੀਤਾ ਗਿਆ ਸੜਕ ਵਿਚਾਲੇ, ਕਿਉਂਕਿ ਉਸਦੇ ਇਲਜ਼ਾਮ ਨੇ ਕਿ ਉਸਨੇ ਆਪਣੀ ਪਤਨੀ ਨੂੰ ਰੰਗੇ ਹੱਥੀਂ ਹੋਟਲ ਦੇ ਵਿੱਚ ਕਿਸੇ ਹੋਰ ਸ਼ਖਸ ਦੇ ਨਾਲ ਫੜਿਆ। ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪਤੀ ਦਾ ਇਸ ਵਕਤ ਕੀ ਹਾਲ ਹੋਵੇਗਾ, ਤਾਂ ਉਸ ਤੋਂ ਜਿਹੜਾ ਆਪਣਾ ਗੁੱਸਾ ਹੈ ਉਹ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ। ਸੋ ਸੜਕ ਦੇ ਵਿਚਾਲੇ ਹੀ ਉਸਦੇ ਵੱਲੋਂ ਘਸੁੰਨ ਮੁੱਕੇ ਨੇ ਜਿਹੜੇ ਜੜੇ ਜਾ ਰਹੇ ਨੇ ਇੱਕ ਦੂਜੇ ਦੇ, ਤਾਂ ਆਪਸ ਦੇ ਵਿੱਚ ਇਹ ਉਲਝੇ ਹੋਏ ਇਸ ਤਰੀਕੇ ਨਾਲ ਵਿਖਾਈ ਦੇ ਰਹੇ ਨੇ। ਤਾਂ ਰਿਸ਼ਤੇ ਕਈ ਵਾਰੀ ਅਜਿਹੇ ਤਰੀਕੇ ਨਾਲ ਵੀ ਤਾਰ-ਤਾਰ ਹੁੰਦੇ ਨੇ। ਸੋ ਕਈ ਪਤਨੀਆਂ ਵੱਲੋਂ, ਕਈ ਪਤੀ ਦੇ ਵੱਲੋਂ ਆਪਣੇ ਪਾਰਟਨਰਸ ਦੇ ਨਾਲ ਜਦੋਂ ਇਸ ਤਰੀਕੇ ਦਾ ਧੋਖਾ ਕੀਤਾ ਜਾਂਦਾ ਤਾਂ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਤਾਂ ਇਹਨਾਂ ਦਾ ਰਿਸ਼ਤਾ ਬਣਦਾ ਹੀ ਹੈ। ਸੋ ਇਹਨਾਂ ਨੂੰ ਹੀ ਸੋਚਣਾ ਚਾਹੀਦਾ ਪਹਿਲਾਂ, ਜੋ ਕਿ ਹੁਣ ਹਾੜੇ ਕੱਢ ਰਹੇ ਨੇ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਵਾਇਰਲ ਨਾ ਕੀਤਾ ਜਾਵੇ, ਕਿਉਂਕਿ ਪਬਲਿਕ ਅਕਸਰ ਹੀ ਅਜਿਹਾ ਕੁਝ ਭਾਲਦੀ ਹੈ ਤੇ ਸਭ ਤੋਂ ਪਹਿਲਾਂ ਉਹ ਵੀਡੀਓ ਵਾਇਰਲ ਕਰਦੀ ਹੈ। ਤਾਂ ਪਬਲਿਕ ਪਲੇਸ ਹੈ, ਪਬਲਿਕ ਪਲੇਸ ਤੇ ਲੋਕਾਂ ਦੇ ਵੱਲੋਂ ਇਹਨਾਂ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ ਹੈ, ਜੋ ਕਿ ਸਾਰਿਆਂ ਦੇ ਫੋਨਸ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋ ਚੁੱਕੇ ਨੇ। ਸੋ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਸੜਕ ਦੇ ਵਿਚਾਲੇ ਹੰਗਾਮਾ ਕੀਤਾ ਜਾ ਰਿਹਾ ਹੈ, ਪਤਨੀ ਦੇ ਵੱਲੋਂ ਹਾੜੇ ਕੱਢੇ ਜਾ ਰਹੇ ਨੇ ਕਿ ਉਸਦੀ ਇੱਜ਼ਤ ਨੂੰ ਇਸ ਤਰੀਕੇ ਨਾਲ ਨਾ ਖਿਲਾਰਿਆ ਜਾਵੇ। ਪਰ ਕੀ ਪਤਨੀ ਨੇ ਉਸ ਵਕਤ ਇਹ ਸੋਚਿਆ ਸੀ ਜਦੋਂ ਕਿਸੇ ਹੋਰ ਸ਼ਖਸ ਦੇ ਨਾਲ ਉਸਨੇ ਬੈੱਡ ਸ਼ੇਅਰ ਕੀਤਾ ਸੀ ਤਾਂ ਉਹ ਹਾੜੇ ਕੱਢ ਰਹੀ ਹੈ ਆਪਣੇ ਪਤੀ ਦੇ, ਪਰ ਜਿਹੜਾ ਪਤੀ ਹੈ ਉਹ ਮੰਨਣ ਦਾ ਨਾਮ ਨਹੀਂ ਲੈ ਰਿਹਾ ਤੇ ਆਸੇ-ਪਾਸੇ ਦੇ ਜਿਹੜੇ ਲੋਕ ਨੇ ਉਹ ਖੂਬ ਮਜ਼ਾ ਚੱਕ ਰਹੇ ਨੇ ਇਸ ਵੀਡੀਓ ਦਾ, ਕਿਉਂਕਿ ਅਕਸਰ ਹੀ ਅਸੀਂ ਵੇਖਦੇ ਹਾਂ ਕਿ ਜਦੋਂ ਵੀ ਕੁਝ ਅਜਿਹਾ ਹੰਗਾਮਾ ਹੁੰਦਾ ਹੈ, ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਇੰਡੀਆ ਦਾ ਇੱਕ ਇਹ ਫਲਾਅ ਹੈ ਕਿ ਜਦੋਂ ਕੋਈ ਵੀ ਸੜਕ ਤੇ ਹੰਗਾਮਾ ਹੁੰਦਾ ਹੈ ਜਾਂ ਫਿਰ ਕੋਈ ਡੈੱਡ ਬੋਡੀ ਪਈ ਹੋਵੇ ਜਾਂ ਫਿਰ ਕਿਸੇ ਐਨੀਮਲ ਦੀ ਉਹ ਪਈ ਹੋਵੇ, ਹਿਊਮਨ ਬੀਇੰਗ ਤਾਂ ਦੂਰ ਦੀ ਗੱਲ ਹੈ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਕਦੇ ਵੀ ਬਚਾਉਣ ਦੀ ਕੋਸ਼ਿਸ਼ ਜਾਂ ਫਿਰ ਛੁਡਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਇਸ ਦਾ ਦੂਸਰਾ ਪੱਖ ਵੀ ਹੈ, ਜਦੋਂ ਲੜਾਈ ਦੇ ਵਿੱਚ ਜਿਹੜਾ ਛੁਡਾਉਣ ਜਾਂਦਾ ਕਈ ਵਾਰੀ ਉਹਦੇ ਵੀ ਛਿੱਤਰ ਪੈ ਜਾਂਦੇ ਨੇ। ਸੋ ਇਸ ਕਰਕੇ ਇਹਦੇ ਦੋਨੋਂ ਪੱਖ ਨੇ। ਕੁਝ ਲੋਕ ਜਿਹੜੇ ਹੁੰਦੇ ਨੇ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਸੋ ਉਹ ਵੀ ਇਸ ਦਾ ਸ਼ਿਕਾਰ ਹੋ ਜਾਂਦੇ ਨੇ, ਪਰ ਕੁਝ ਲੋਕ ਨੇ ਜਿਹੜੇ ਉਹ ਇਸ ਨੂੰ ਸਪੈਸ਼ਲੀ ਨੋਟਿਸ ਲੈਂਦੇ ਹੋਏ ਕਈ ਵਾਰੀ ਹਟਾਉਣ ਦੀ ਕੋਸ਼ਿਸ਼ ਵੀ ਕਰਦੇ ਨੇ। ਤਾਂ ਲੋਕਾਂ ਦੇ ਵੱਲੋਂ ਫਿਲਹਾਲ ਪਤੀ ਪਤਨੀ ਦੀ ਲੜਾਈ ਦੇ ਵਿੱਚ ਘੱਟ ਹੀ ਵੜਿਆ ਜਾਂਦਾ, ਤਾਂ ਇੱਥੇ ਵੀ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਅਜਿਹਾ ਹੀ ਵੇਖਣ ਨੂੰ ਮਿਲਿਆ। ਕਿਸੇ ਨੇ ਵੀ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਨੇ ਸੜਕ ਤੇ ਜੋ ਇਹ ਕਰ ਰਹੇ ਨੇ ਉਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੀ ਵਜ੍ਹਾ ਬਣੀਆਂ ਨੇ।